Sarbjit sangrurvi ਦੀ ਰਚਨਾ। ਨੇੜੇ ਤੇਰੇ ਰਹਾਂ ਰਹਿੰਦੀ ਤੇਰੀ ਭਾਲ ਸੀ, ਮੈਨੂੰ ਛੱਡ ਜਾਣ ਲਈ ਚੱਲੀ ਕੈਸੀ ਚਾਲ ਸੀ। ਨੇੜੇ ਤੇਰੇ ਰਹਾਂ ਰਹਿੰਦੀ ਤੇਰੀ ਭਾਲ ਸੀ, ਮੈਨੂੰ ਛੱਡ ਜਾਣ ਲਈ ਚੱਲੀ ਕੈਸੀ ਚਾਲ ਸੀ। ਮੈਨੂੰ ਛੱਡ ਜਾਣ ਲਈ ਚੱਲੀ ਕੈਸੀ ਚਾਲ ਸੀ। ਦੱਸੀ ਨਾ ਗੱਲ ਕੋਈ, ਦੱਸੀ ਨਾ ਗੱਲ ਕੋਈ, ਨਾ ਦੁੱਖ ਸੁੱਖ ਫੋਲਿਆ। ਹੱਕ ਵਿੱਚ ਮੇਰੇ ਨੀ ਤੂੰ ਕੁਝ ਵੀ ਨਾ ਬੋਲਿਆ। ਹੱਕ ਵਿੱਚ ਮੇਰੇ ਨੀ ਤੂੰ ਕੁਝ ਵੀ ਨਾ ਬੋਲਿਆ, ਕੁਝ ਵੀ ਨਾ ਬੋਲਿਆ। ਕਰਦਾ ਸੀ ਪਿਆਰ ਤੈਨੂੰ, ਕਰਦਾ ਸੀ ਪਿਆਰ ਤੈਨੂੰ, ਤੂੰ ਮਿੱਟੀ ਵਿੱਚ ਰੁੱਲਿਆ, ਤੂੰ ਮਿੱਟੀ ਵਿੱਚ ਰੁੱਲਿਆ, ਤੂੰ ਮਿੱਟੀ ਵਿੱਚ ਰੁੱਲਿਆ।